ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਈ ਧੀਰ ਸਿੰਘ ਹੈ, ਪਿੰਡ ਮਲਕਾਣਾ।
ਕੀ ਗੱਲ ਹੋਈ ਇੱਥੇ ਇਕੱਠੇ ਹੋਏ?
ਗੱਲ ਰਾਤ ਬਈ ਜੀ 6 ਮੋਟਰਾਂ ਤੇ ਚੋਰੀ ਹੋਈ ਹੈ ਕੇਬਲ ਤਾਰਾਂ ਦੀ। ਸੋਲਰ ਵਾਲੀਆਂ ਮੋਟਰਾਂ ਲੱਗੀਆਂ ਹੋਈਆਂ ਜੋ ਕਿਸਾਨਾਂ ਦੇ ਖੇਤਾਂ ਦੇ ਵਿੱਚ, ਉਹ ਕੇਬਲ ਤਾਰਾਂ ਚੋਰੀ ਕਰਕੇ ਲੈ ਗਏ।
ਪਹਿਲਾਂ ਵੀ ਹੋਈਆਂ ਨੇ?
ਹਾਂ, ਪਿਛਲੇ ਲਗਾਤਾਰ 10 ਤੋਂ ਲੈ ਕੇ 15 ਦਿਨਾਂ ਤੋਂ ਲਗਾਤਾਰ ਕੰਟੀਨਿਊ ਹੀ ਹੈ। ਇੱਕ ਅੱਧਾ ਦਿਨ ਹੀ ਗੈਪ ਪੈਂਦਾ ਡੇਲੀ, ਕਦੇ ਦੋ ਦੀ, ਕਦੇ ਤਿੰਨ ਦੀ, ਕਦੇ ਚਾਰ ਦੀ, ਕਦੇ ਪੰਜ ਦੀ।
ਪ੍ਰਸ਼ਾਸਨ ਨਾਲ ਕੋਈ ਤਾਲਮੇਲ?
ਪ੍ਰਸ਼ਾਸਨ ਨੂੰ ਇੱਕ ਦੋ ਘਰਾਂ ਨੇ ਦਰਖਾਸਤ ਦਿੱਤੀ ਸੀ, ਜੋ ਕੋਈ ਕਾਰਵਾਈ ਨਹੀਂ ਹੋਈ। ਬਾਕੀ ਘਰ ਕਹਿੰਦੇ ਵੀ ਉਹਨਾਂ ਤੇ ਕਾਰਵਾਈ ਨਹੀਂ ਹੋਈ, ਵੀ ਆਪਾਂ ਹੀ ਕਰ ਲਾਂਗੇ। ਉਦੋਂ ਬਾਅਦ ਦੇ ਵਿੱਚ ਕੋਈ ਦਰਖਾਸਤਾਂ ਨਹੀਂ ਦਿੱਤੀਆਂ ਕਿਸਾਨਾਂ ਨੇ।
ਹੁਣ ਤੁਸੀਂ ਇਕੱਠੇ ਹੋਏ, ਹੁਣ ਕੀ ਮੰਗ ਹੈ ਤੁਹਾਡੀ?
ਮੰਗ ਤਾਂ ਬਈ ਜੀ ਇਹੀ ਹੈ ਵੀ ਪ੍ਰਸ਼ਾਸਨ ਤੋਂ ਮੰਗ ਹੈ ਵੀ ਇਹਨਾਂ ਚੋਰਾਂ ਨੂੰ ਕੰਟਰੋਲ ਕੀਤਾ ਜਾਵੇ। ਜੇ ਨਾ ਕੰਟਰੋਲ ਕਰਾਂਗੇ ਤਾਂ ਆਪਾਂ ਕਿਸਾਨਾਂ ਦਾ ਪਹਿਲਾਂ ਹੀ ਬਹੁਤ ਨੁਕਸਾਨ ਹੋਈ ਜਾਂਦਾ ਹੈਗਾ। ਝੋਨੇ ਨੂੰ ਪਾਣੀ ਦੀ ਜ਼ਰੂਰਤ ਹੈ, ਕਿਸਾਨ ਸਵੇਰੇ ਆਉਂਦੇ ਆ, ਜੋ ਦੇਖਦੇ ਆ ਕੇ ਤਾਰਾਂ ਚੋਰੀ ਹੋਈਆਂ ਪਈਆਂ ਹੁੰਦੀਆਂ, ਇੱਕ ਦੋ ਦਿਨ ਦੁਬਾਰੇ ਫੇਰ ਲੱਗ ਜਾਂਦੇ ਆ ਤਾਰਾਂ ਲਾਉਣ ਤੇ। ਝੋਨਾ ਸੁੱਕਦਾ ਹੈਗਾ, ਉਹਦਾ ਕਰਕੇ ਨੁਕਸਾਨ ਤਾਂ ਹੋਈ ਜਾਂਦਾ ਕਿਸਾਨਾਂ ਦਾ।
ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਮਨਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮਲਕਾਣਾ ਹੈ ਜੀ।
ਕੀ ਗੱਲ ਹੋਈ ਹੈ?
ਚੋਰੀ ਹੋਈ ਹੈ ਜੀ, ਮੋਟਰਾਂ ਦੀਆਂ ਤਾਰਾਂ ਚੋਰੀ ਹੋ ਗਈਆਂ। ਛੇ ਮੋਟਰਾਂ ਦੀਆਂ ਹੋ ਗਈਆਂ ਰਾਤ।
ਛੇ ਮੋਟਰਾਂ?
ਦੋ ਤਿੰਨ ਦਿਨ ਪਹਿਲਾਂ ਛੇ ਮੋਟਰਾਂ ਦੀਆਂ ਹੋਈਆਂ ਸੀ।
ਕਿੰਨਾ ਕੁ ਟਾਈਮ, ਕੋਈ ਪਤਾ ਕੋਈ ਗੱਲਬਾਤ?
ਟਾਈਮ 11 ਤੋਂ 12 ਦਾ ਟਾਈਮ ਹੈ।
11 ਤੋਂ 12?
ਹਾਂ।
ਕਿਵੇਂ ਪਤਾ ਲੱਗਿਆ ਫਿਰ?
ਉਦੋਂ ਕੁੱਤੇ ਭੌਂਕੇ, ਅਸੀਂ ਬੈਟਰੀ ਮਾਰੀ ਜਦੋਂ, ਪਰ ਨਰਮੇ ਵਧੇ ਹੋਏ ਉਹਨਾਂ 'ਚ ਪਤਾ ਨਹੀਂ ਲੱਗਦਾ ਵੀ। ਪਰ ਜਦੋਂ ਅਸੀਂ ਆ ਕੇ ਦੇਖਿਆ, ਉਦੋਂ ਤਾਰਾਂ ਵੱਢ ਲਈਆਂ ਸੀਗੀਆਂ।
ਤਾਰਾਂ ਵੱਢ ਲਈਆਂ।
ਹਾਂ।
ਕੀ ਮੰਗ ਹੈ ਹੁਣ ਤੁਹਾਡੀ?
ਮੰਗ ਤਾਂ ਜੀ ਹੁਣ ਨਾ ਤਾਂ ਪ੍ਰਸ਼ਾਸਨ ਨੂੰ ਕੁਝ ਕਹਿ ਸਕਦੇ, ਜਦੋਂ ਉਹਨਾਂ ਨੇ ਕੋਈ ਹਾਲ ਤੱਕ ਕੋਈ ਸਾਡਾ ਮਦਦ ਕਰੀ ਨਹੀਂ।
ਪਹਿਲਾਂ ਵੀ ਤਾਰਾਂ ਲਹੀਆਂ, ਪਹਿਲਾਂ ਵੀ ਕਦੇ ਕੋਈ ਹੋਈ ਸੁਣਵਾਈ?
ਕੋਈ ਸੁਣਵਾਈ ਨਹੀਂ ਹੋਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਇਕੱਠੇ ਹੋ?
ਮੰਗ ਤਾਂ ਵੀ ਬੰਦੇ ਫੜੇ ਜਾਣ ਔਰ ਚੋਰੀਆਂ ਰੁਕਣ। ਹੁਣ ਜਿਵੇਂ ਝੋਨੇ ਲਾ ਹਟਿਆ, ਉਹ ਸੁੱਕੀ ਜਾਂਦੇ ਆ।
ਕੀ ਨਾਮ ਹੈ ਜੀ ਆਪਣਾ?
ਗੁਰਰੰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮਲਕਾਣਾ ਜੀ।
ਮੋਟਰਾਂ ਦੀਆਂ ਤਾਰਾਂ ਲਹੀਆਂ, ਤੁਹਾਡੀਆਂ ਵੀ ਲਹੀਆਂ ਦੱਸਿਆ ਜਾ ਰਿਹਾ?
ਹਾਂਜੀ, ਰਾਤ ਲਹੀਆਂ, ਮੇਰੇ ਠੇਕੇ ਵਾਲੇ ਵਾਹਣ ਚੋਂ ਲਹੀਆਂ ਜੀ।
ਅੱਛਾ, ਠੇਕੇ ਤੇ ਆ ਤੁਹਾਡੇ ਕੋਲ ਵਾਹਣ?
ਹਾਂਜੀ।
ਕਿੰਨੀਆਂ ਮੋਟਰਾਂ ਦੀਆਂ ਲਹੀਆਂ ਇੱਥੇ?
ਇੱਥੇ ਤਿੰਨ ਦੀਆਂ ਲਹੀਆਂ ਜੀ, ਤਿੰਨ ਉਧਰਲੇ ਪਾਸੇ ਦੂਜੀ ਪੱਤੀ 'ਚ ਲਹੀਆਂ ਜੀ।
ਅੱਛਾ, ਕੀ ਮੰਗ ਹੈ ਹੁਣ ਤੁਹਾਡੀ, ਤੁਸੀਂ ਇਕੱਠੇ ਹੋਏ ਹੋ?
ਮੰਗ ਤਾਂ ਜੀ ਹੁਣ ਵੀਡੀਓ ਪਾਈ ਜਾਂਦੇ ਆਪਾਂ, ਪ੍ਰਸ਼ਾਸਨ ਨੂੰ ਆਖੀ ਜਾਂਦੇ ਹਾਂ, ਕੋਈ ਹੱਲ ਨਹੀਂ ਇਹਦਾ। ਜੇ ਕੱਲ੍ਹ ਨੂੰ ਬੰਦੇ ਫੜੇ ਗਏ, ਪ੍ਰਸ਼ਾਸਨ ਸਾਡੇ ਕੋਲੇ ਨਾ ਆਵੇ।
ਅੱਛਾ, ਮੰਨ ਲਓ ਤੁਹਾਡਾ ਕਹਿਣਾ ਵੀ ਪ੍ਰਸ਼ਾਸਨ ਜੇ ਕਾਰਵਾਈ ਨਹੀਂ ਕਰਦਾ, ਫਿਰ ਤੁਸੀਂ ਆਪਣੇ ਤੌਰ ਤੇ
ਹਾਂ, ਅਸੀਂ ਆਪਣੇ ਤੌਰ ਤੇ ਆਪੇ ਕਰਾਂਗੇ।